ਇਸ ਵਕਤ ਭਾਰਤ ਦੀਆਂ ਸੁਰੱਖਿਆ ਏਜੰਸੀਆਂ ਨੂੰ ਬਹੁਤ ਵੱਡੀ ਸਫਲਤਾ ਮਿਲੀ ਆ। ਦਰਅਸਲ ਬਾਬਾ ਸਦੀਕੀ ਦੇ ਕਤਲ ਮਾਮਲੇ ਦੇ ਵਿੱਚ ਅਤੇ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੇ ਕਤਲ ਮਾਮਲੇ ਦੇ ਵਿੱਚ ਮੋਸਟ ਵਾਂਟਡ ਗੈਂਗਸਟਰ ਨੂੰ ਜਿਹੜਾ USA ਦੇ ਵੱਲੋਂ ਡਿਪੋਰਟ ਕੀਤਾ ਗਿਆ, ਭਾਰਤ ਲਿਆਂਦਾ ਜਾ ਰਿਹਾ। ਭਾਰਤ ਸਰਕਾਰ ਦੇ ਨਾਲ ਇੱਕ ਤਰੀਕੇ ਦੇ ਨਾਲ ਕਹਿ ਦਈਏ ਕਿ ਭਾਰਤ ਸਰਕਾਰ ਨੂੰ, ਭਾਰਤ ਸਰਕਾਰ ਦੀਆਂ ਸੁਰੱਖਿਆ ਏਜੰਸੀਆਂ ਨੂੰ ਬਹੁਤ ਵੱਡੀ ਸਫਲਤਾ ਮਿਲੀ ਆ। USA ਦੀ ਗਵਰਨਮੈਂਟ ਨੇ ਜਿਹੜਾ ਸਾਥ ਦਿੱਤਾ ਤੇ ਉਸੇ ਸਾਥ ਦੇ ਵਿੱਚ ਇਸ ਵਕਤ ਗੈਂਗਸਟਰ ਅਨਮੋਲ ਬਿਸ਼ਨੋਈ ਨੂੰ USA ਨੇ ਭਾਰਤ ਦੇ ਲਈ ਡਿਪੋਰਟ ਕਰ ਦਿੱਤਾ ਗਿਆ, ਯਾਨੀ ਕਿ ਹੁਣ ਭਾਰਤ ਲਿਆਂਦਾ ਗਿਆ। ਅਨਮੋਲ ਬਿਸ਼ਨੋਈ ਦੇ ਨਾਲ ਉਹਨਾਂ ਦੇ ਇੱਕ ਗਰੁੱਪ ਦੇ ਸਾਥੀ ਜਗਦੀਪ ਉਰਫ ਜੱਗਾ ਨੂੰ ਜਿਹੜਾ ਭਾਰਤ ਦੇ ਲਈ ਡਿਪੋਰਟ ਕਰ ਦਿੱਤਾ ਗਿਆ, ਯਾਨੀ ਕਿ USA ਦੀ ਗਵਰਨਮੈਂਟ ਦੇ ਵੱਲੋਂ ਭਾਰਤ ਦੇ ਨਾਮੀ ਅਤੇ ਖਤਰਨਾਕ ਗੈਂਗਸਟਰਾਂ ਨੂੰ ਡਿਪੋਰਟ ਕੀਤਾ ਗਿਆ। ਇਹਨਾਂ ਗੈਂਗਸਟਰਾਂ ਦਾ ਭਾਰਤ ਦੇ ਵਿੱਚ ਬਹੁਤ ਸਾਰੇ ਕਤਲ ਮਾਮਲਿਆਂ ਦੇ ਵਿੱਚ, ਵੱਖ-ਵੱਖ ਅਪਰਾਧਿਕ ਮਾਮਲਿਆਂ ਦੇ ਵਿੱਚ ਜਾਂ ਫਿਰ ਫਿਰੌਤੀ ਦੇ ਮਾਮਲਿਆਂ ਦੇ ਵਿੱਚ ਨਾਮ ਆਉਂਦਾ ਸੀ। ਖਾਸ ਕਰਕੇ ਬਾਬਾ ਸਦੀਕੀ ਅਤੇ ਸਿੱਧੂ ਮੂਸੇਵਾਲਾ ਦੇ ਕਤਲ ਮਾਮਲੇ ਦੇ ਵਿੱਚ ਮੋਸਟ ਵਾਂਟਡ ਨੇ ਗੈਂਗਸਟਰ।